ਲੈ ਵੀ ਦੋਸਤੋ, ਮਲਚਰ ਲਿਆਏ ਸੀ ਪਹਿਲੇ ਦਿਨ ਪਾ ਕੇ ਤੇ ਆਉਣ ਸਾਰ ਹੀ ਇਹਦੀ ਬੈਲਟ ਸਲਿੱਪ ਕਰਨ ਲੱਗੀ। ਦੇਖਦੇ ਆਂ, ਸਰਕਾਰ ਕਹਿੰਦੀ ਅੱਗ ਨਾ ਲਾਓ, ਐਂ ਕਰੋ, ਵਾਹ ਕਰੋ, ਪਰ ਸੰਦ ਲਿਆਉਣੇ ਪਹਿਲਾਂ ਤਾਂ ਐਡੀ ਦੂਰੋਂ ਪੈਂਦੇ ਨੇ, ਮਿਲਦੇ ਨਹੀਂ ਪ੍ਰੋਪਰ, ਜਿਹੜੇ ਸੋਸਾਇਟੀਆਂ ਦੇ ਸੰਦ ਚੱਲਦੇ ਨਹੀਂ। ਦੇਖਦੇ ਆਂ ਇਹਦੇ ਹੁਣ ਕੀ ਗੱਲਬਾਤ ਆ, ਖੋਲ ਕੇ ਬੈਲਟਾਂ ਬੁਲਟਾਂ। ਜੇ ਤਾਂ ਕਿਸੇ ਤੋਂ ਚੱਲ ਪਏ ਤਾਂ ਠੀਕ ਹੈ, ਨਹੀਂ ਫਿਰ ਹੱਲ ਕੋਈ ਨਹੀਂ ਇਹਦਾ। ਖੁੱਲ ਗਿਆ ਮੈਂ।
ਲੈ ਵੀ ਦੋਸਤੋ, ਚਲਾ ਤਾ ਆਪਾਂ ਬੈਲਟਾਂ ਪਾ ਕੇ ਤੇ ਮਿਹਨਤ ਆ ਗਈ ਰਾਸ। ਚਾਰੇ ਬੈਲਟਾਂ ਪਾ ਤੀਆਂ ਨਵੀਆਂ। KVK doctor ਸਾਹਿਬ ਨਾਲ ਗੱਲ ਹੋ ਗਈ ਸੀ, ਉਹ ਕਹਿੰਦੇ ਬੈਲਟਾਂ ਪਾ ਦੇ ਨਵੀਆਂ, ਕੋਈ ਚੱਕਰ ਨਹੀਂ, ਤੋੜ ਕੇ ਖੜ੍ਹਾ ਜਾਂਦੇ। ਕਹਿੰਦਾ ਯਾਰ ਕੀ ਕਰੀਏ ਕਹਿੰਦਾ। ਤੇ ਹੁਣ ਵਾਰੀ ਵਾਰੀ ਤਾਂ ਖੋਲ੍ਹ ਕੇ ਚੈੱਕ ਵੀ ਨਹੀਂ ਕਰ ਸਕਦੇ ਵੀ ਅੰਦਰ ਬੈਲਟਾਂ ਕਿਵੇਂ ਆ। ਤੇ ਬੈਲਟਾਂ ਸਲਿੱਪ ਸਲਿੱਪ ਕੁਛ ਨਹੀਂ ਕੀਤੀਆਂ, ਨਵੀਆਂ ਬੈਲਟਾਂ ਲਿਆ ਕੇ ਜਿਵੇਂ ਚਲਾ ਤਾ ਆਪਾਂ ਤੇ ਐਂ ਬਣੀ ਜਾਂਦੀ ਆ। ਤੇ ਐਂ ਬਣਦੀ ਆਪਣੀ ਗੱਲਬਾਤ। ਆਹ ਦੇਖੋ, ਐਂ ਪਰਾਲੀ ਵਿਛਾਉਂਦਾ ਜਾਂਦਾ ਮਲਚਰ। ਚੀਜ਼ ਤਾਂ ਠੀਕ ਹੈਗੀ ਇਹ, ਪਰ ਘੱਟ ਲਾਂਗੇ ਵਾਲੀ ਪਰਾਲੀ 'ਚ ਕਾਮਯਾਬ ਹੈ ਸਿਸਟਮ ਤੇ ਗੇਤੀ ਜੀਰੀ 'ਚ, ਕਿਉਂਕਿ ਹੁਣ ਇਹਨੂੰ ਪਲਾਓ ਵੀ ਕਰਨਾ ਪਊਗਾ ਜਾਂ ਪਾਣੀ ਲਾ ਕੇ ਦੇਖਾਂਗੇ ਸਿਸਟਮ ਕਿਵੇਂ ਬਣਦਾ। ਤੇ ਪਰ ਖਰਚੇ ਤੇ ਕਾਫੀ ਆ ਜਾਂਦਾ ਯਾਰ। ਹੁਣ ਪਹਿਲਾਂ ਆਪਾਂ ਮਲਚਰ ਮਾਰਿਆ, ਠੀਕ ਆ, ਨਾਲ ਦੀ ਨਾਲ ਫਿਰ ਇਹ 'ਤੇ ਆਪਾਂ ਰੋਟਾਵੇਟਰ ਮਾਰਾਂਗੇ। ਤੇ ਆਪਾਂ ਗੇਅਰ ਵੀ ਜਮਾਂ ਛੋਟੇ 'ਚ ਰੱਖਿਆ, 3 ਸਪੀਡ ਟਰੈਟ ਹੈ ਇਹ। ਤੇ ਲੋਅ ਦੇ ਵਿੱਚ, ਦੂਜੇ ਲੋਅ ਦੇ ਵਿੱਚ ਮਾਰਿਆ ਇਹ ਆਪਾਂ ਵੀ ਤਾਂ ਕਿ ਬਰੀਕ ਹੋ ਸਕੇ ਕੁਤਰਾ ਇਹਦਾ, ਬਰੀਕ ਹੋ, ਜਿੰਨਾ ਬਰੀਕ ਹੋਊਗਾ ਉਨੀ ਇਹ ਮਿੱਟੀ ਦੇ ਵਿੱਚ ਜ਼ਿਆਦਾ ਖਪਤ ਹੋਊਗਾ। ਤੇ ਇਦੂੰ ਬਾਅਦ ਆਪਾਂ ਰੋਟਾਵੇਟਰ ਮਰਵਾ ਦਾਂਗੇ ਤੇ ਮੁੰਡਾ ਆ ਜੂ ਰੋਟਾਵੇਟਰ ਵਾਲਾ, ਰੋਟਾਵੇਟਰ ਮਰਵਾ ਕੇ ਫਿਰ ਦੇਖਦੇ ਹਾਂ ਇਹਦੀ ਕੀ ਗੱਲਬਾਤ ਬਣਦੀ ਆ। ਤੇ ਜਾਂ ਤਾਂ ਇਹਦੇ 'ਚ ਆਪਾਂ ਰੋਟਾਵੇਟਰ ਮਰਵਾ ਕੇ ਉਲਟਵੇਂ ਮਾਰ ਦਾਂਗੇ, ਜਾਂ ਫਿਰ ਇਹਨੂੰ ਪਾਣੀ ਲਾ ਕੇ ਕੇਰਾਂ, ਹਜੇ ਦਿਨ ਪਏ ਆ 10 ਆਪਣੇ ਕੋਲ ਆਲੂ ਬੀਜਣ 'ਚ, ਤੇ ਇਹਨੂੰ ਆਪਾਂ ਰੋਟਾਵੇਟਰ ਮਰਵਾ ਕੇ ਉੱਤੋਂ ਦੀ ਪਾਣੀ ਲਾ ਕੇ ਇਹਨੂੰ ਤੇ ਫਿਰ ਤਵੀਆਂ ਨਾਲ ਪਾ ਕੇ ਦੇਖ ਲਾਂਗੇ।
ਆਹ ਦੇਖੋ, ਮੁੰਡਾ ਆ ਗਿਆ ਰੋਟਾਵੇਟਰ ਵਾਲਾ, ਕਹਿੰਦਾ ਬਾਈ ਮਾਰੀ ਨਾਲ ਦੀ ਨਾਲ। ਉਹ ਲੱਗ ਗਿਆ, ਇੱਧਰ ਆਪਾਂ ਲੱਗ ਗਿਆ। ਤੇ ਕੱਲ੍ਹ ਨੂੰ ਇਹਨੂੰ ਪਾਣੀ ਲਾ ਕੇ ਜਿੱਦੇ ਵੱਤ ਆ ਗਿਆ, ਤਵੀਆਂ ਨਾਲ ਦੇਖਾਂਗੇ ਕਿੰਨੀ ਕੁ ਪਰਾਲੀ ਰਹਿੰਦੀ ਆ। ਤੇ ਜੇ ਤਾਂ ਤਵੀਆਂ ਨਾਲ ਹੀ ਠੀਕ ਆ ਗਿਆ ਤਾਂ ਉਵੇਂ ਕਰ ਲਾਂਗੇ, ਨਹੀਂ ਫਿਰ ਸੁਸਾਇਟੀ ਚੋਂ ਲੈ ਕੇ ਆਉਣਾ ਪਊਗਾ ਆਪਾਂ ਨੂੰ, ਐਮਬੀ ਪਲਾਉ ਕਹਿੰਦੇ ਜਿਹੜਾ। ਤੇ ਗੱਟੇ ਗੁੱਟੇ ਧਰ ਕੇ ਰੋਟਾਵੇਟਰ ਤੇ ਵੀ ਚਲਾ ਤਾ ਸੈਟਿੰਗ। ਤੇ ਇੱਧਰ ਆਪਾਂ ਜਿਹੜਾ ਵਾਹਣ ਆਪਣਾ ਰਹਿੰਦਾ ਸੀ ਅਜੇ, ਇਹ ਤੇ ਆਪਾਂ ਮਾਰੀ ਜਾਂਦੇ ਹਾਂ। ਚੀਜ਼ ਠੀਕ ਲੱਗਦੀ ਹੈ।